ਜੀ। ਔਰ
ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਮਿਲੇਗਾ, ਕਿੰਨੇ ਘਰਾਂ ਨੂੰ ਇਹਦਾ ਪਾਣੀ ਜਾਏਗਾ?
ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਾ ਪ੍ਰੈਸ ਵੀਰਾਂ ਦਾ ਧੰਨਵਾਦ ਕਿ ਤੁਸੀਂ ਸਾਡਾ ਸੁਨੇਹਾ, ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਹੋ। ਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਸਾਡੇ ਹਰ ਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜੋ ਕਿ ਹਮੇਸ਼ਾ ਹੀ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਖੁਸ਼ਹਾਲੀ ਲਈ ਦਿਨ ਰਾਤ ਲੱਗੇ ਰਹਿੰਦੇ ਨੇ। ਤੇ ਅੱਜ ਮੁੱਦਕੀ ਸ਼ਹਿਰ ਵਿੱਚ ਜਿੱਥੋਂ ਦੇ ਸਾਡੇ ਐਮਐਲਏ ਸਾਹਿਬਾਨ ਡਾਕਟਰ ਐਡਵੋਕੇਟ ਰਜਨੀਸ਼ ਦਹੀਆ ਜੀ, ਤੇ ਇੱਕ ਵੱਡਾ ਤੋਹਫਾ ਤਕਰੀਬਨ 14 ਕਰੋੜ ਦਾ ਪ੍ਰੋਜੈਕਟ ਜਿਹੜਾ ਹੈਗਾ, ਉਹ ਪਾਣੀ ਦਾ ਪੀਣ ਵਾਲੀ ਸਪਲਾਈ, ਉਹਦਾ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਵਿੱਚ ਤਕਰੀਬਨ 32 ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ। ਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ 10 ਕਿਲੋਮੀਟਰ ਪੁਰਾਣੀ ਪਾਈਪਲਾਈਨ ਹੈਗੀ, ਉਹਨੂੰ ਵੀ ਬਦਲਿਆ ਜਾਊਗਾ। 10 ਕਿਲੋਮੀਟਰ ਪੁਰਾਣੀ ਰਿਪਲੇਸ ਹੋਊਗੀ ਤੇ 22 ਕਿਲੋਮੀਟਰ ਨਵੀਂ, ਟੋਟਲ 32 ਕਿਲੋਮੀਟਰ ਸਾਰੀ ਨਵੀਂ ਪਾਈਪਲਾਈਨ ਪਊਗੀ। ਤੇ ਤਕਰੀਬਨ 2400 ਦੇ ਆਸ-ਪਾਸ ਘਰਾਂ ਨੂੰ ਕਨੈਕਸ਼ਨ ਦਿੱਤੇ ਜਾਣਗੇ। 2400 ਘਰਾਂ ਨੂੰ, ਫੈਮਿਲੀਜ਼ ਨੂੰ, ਪਰਿਵਾਰਾਂ ਨੂੰ ਇਹਦਾ ਫਾਇਦਾ ਹੋਊਗਾ। ਤੇ ਇਹਨੂੰ ਪ੍ਰੋਜੈਕਟ ਨੂੰ ਖਤਮ ਕਰਨ ਦੀ ਜਿਹੜੀ ਬੁਨਿਆਦ ਹੈਗੀ, ਸਵਾ ਕੁ ਸਾਲ ਹੈਗੀ ਆ। ਸਮਾਨ ਆ ਗਿਆ, ਵਰਕ ਵੀ ਅਲੋਟ ਹੋ ਗਿਆ, ਵਰਕ ਆਰਡਰ ਹੋ ਗਿਆ ਤੇ ਕੰਮ ਵੀ ਤਕਰੀਬਨ ਸ਼ੁਰੂ ਹੋ ਚੁੱਕਿਆ ਹੈਗਾ। ਤੇ ਅਸੀਂ ਇਹਨੂੰ ਟਾਈਮ ਟਾਈਮ ਮੋਨੀਟਰ ਵੀ ਕਰਦੇ ਰਹਿਣਗੇ, ਐਮਐਲਏ ਸਾਹਿਬ ਵੀ ਮੋਨੀਟਰ ਕਰਦੇ ਰਹਿਣਗੇ ਤੇ ਇਹਨੂੰ ਕੋਸ਼ਿਸ਼ ਕਰਾਂਗੇ 15 ਮਹੀਨੇ ਤੋਂ ਪਹਿਲਾਂ ਹੀ ਖਤਮ ਕਰ ਦਈਏ। ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਮੁੱਦਕੀ ਸ਼ਹਿਰ ਨੂੰ ਤੇ ਫਿਰੋਜ਼ਪੁਰ ਦਿਹਾਤੀ ਨੂੰ ਬਹੁਤ-ਬਹੁਤ ਵਧਾਈ ਮੁਬਾਰਕ ਦਿੰਦਾ, ਇੱਕ ਵੱਡਾ ਤੋਹਫਾ। ਤੇ ਪਹਿਲਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਸੀਵਰੇਜ ਦਾ ਕੰਮ ਚੱਲ ਰਿਹਾ, ਉਹ ਵੀ ਤਕਰੀਬਨ 20 ਕਰੋੜ ਦਾ ਪ੍ਰੋਜੈਕਟ ਚੱਲ ਰਿਹਾ ਹੈਗਾ, 80% ਖਤਮ ਹੋ ਚੁੱਕਿਆ ਹੈਗਾ। ਤੇ ਇਸ ਤੋਂ ਬਾਅਦ ਵੀ ਇੱਕ WTP ਹੋਰ ਲੱਗਣਾ ਹੈਗਾ, ਉਹਦਾ ਵੀ 20 ਕਰੋੜ ਦਾ ਪ੍ਰੋਜੈਕਟ ਹੈਗਾ।
ਸਰ, ਬਾਡੀ ਮੰਤਰੀ ਔਰ ਤੁਹਾਡੇ ਅਧੀਨ ਜਿਹੜੀ ਹੈ, ਜਿਹੜੇ ਹੈ ਫਾਇਰ ਬ੍ਰਿਗੇਡ ਦੇ ਮੈਨ ਆ ਰਹੇ ਆ, ਉਹ ਜਿਹੜੇ ਆਊਟਸੋਰਸਿੰਗ ਲੱਗੇ ਹੋਏ ਆ, ਉਹਨਾਂ ਮੋਗੇ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈ ਅੱਗ ਬੁਝਾਉਂਦੇ ਮੌਤ ਵੀ ਹੋਈ ਹੈ।
ਜੀ, ਜੀ। ਜੀ।
ਤਾਂ ਉਹਨਾਂ ਨੂੰ ਪੱਕੇ ਕਰਨ ਦੀ ਕੀ ਯੋਜਨਾ ਬਣਾਈ ਜਾ ਰਹੀ ਹੈ?
ਨਹੀਂ, ਸਾਡੇ ਚ ਪੂਰਾ ਉਹਨਾਂ ਲਈ ਹਮਦਰਦੀ ਹੈਗੀ, ਸਾਡੇ ਧਿਆਨ 'ਚ ਹੀ ਹੈਗਾ। ਅਸੀਂ ਜਥੇਬੰਦੀ ਨਾਲ ਵੱਖ ਵੱਖ ਨਾਲ ਮੀਟਿੰਗ ਵੀ ਕੀਤੀ ਹੈਗੀ ਆ ਤੇ ਅਸੀਂ ਉਹਨਾਂ ਦਾ ਸੁਨੇਹਾ ਸੀਐਮ ਸਾਹਿਬ ਕੋਲ ਅਸੀਂ ਸਾਰਾ ਨੋਟ ਕਰ ਲਿਆ, ਇੱਕ ਮੀਟਿੰਗ ਵੀ ਕਰਾਣੀ ਹੈਗੀ ਆ, ਕਿਉਂਕਿ ਉਹ ਦਿਨ ਰਾਤ ਉਹ ਡਿਊਟੀ ਕਰਦੇ ਨੇ, ਚਾਹੇ ਐਮਰਜੈਂਸੀ ਹੋਵੇ, ਮੀਂਹ ਹੋਵੇ, ਦਿਨ ਹੋਵੇ, ਹਨੇਰੀ ਹੋਵੇ। ਹੁਣ ਜਦੋਂ ਜੰਗ ਵੀ ਲੜੀ ਸੀਗੀ ਤੇ ਉਹ ਵੀ ਸਭ ਤੋਂ ਮੋਹਰੇ ਸੀਗੇ ਤੇ ਸਰਕਾਰ ਦਾ ਵੀ ਫਰਜ਼, ਅਸੀਂ ਉਹਨਾਂ ਲਈ ਚਿੰਤਿਤ ਨੇ ਤੇ ਅਸੀਂ ਜ਼ਰੂਰ ਉਹਨਾਂ ਲਈ ਕੋਈ ਵਧੀਆ ਵਧੀਆ ਕੋਈ ਨਾ ਕੋਈ ਉਹਦਾ ਹੱਲ ਕਰਾਂਗੇ, ਚਾਹੇ ਉਹਨਾਂ ਦੀ ਆਪਾਂ ਸੈਲਰੀ ਵਧਾਈਏ, ਚਾਹੇ ਅਸੀਂ ਆਪਾਂ ਨੂੰ ਕਿਤੇ ਨਾ ਕਿਤੇ ਐਡਜਸਟਮੈਂਟ ਆਪਾਂ ਕਰੀਏ ਆਪਾਂ।
ਲੁਧਿਆਣੇ ਦੀ ਸੀਟ ਨੂੰ ਕਿਵੇਂ
ਕਿਸ ਤਰ੍ਹਾਂ ਦੇਖ ਰਹੇ ਹੋ ਸਰ ਲੁਧਿਆਣੇ ਦੀ ਸੀਟ ਨੂੰ?
ਤਕਰੀਬਨ 3 ਕੁ ਸਾਲ ਤੋਂ ਜਿਸ ਤਰ੍ਹਾਂ 2022 ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਇੱਕ, ਮੈਂ ਕਹੂੰਗਾ ਕਿ ਆਸ ਤੋਂ ਵੱਧ ਪਿਆਰ ਦਿੱਤਾ, ਬੇਸ਼ੁਮਾਰ ਮੁਹੱਬਤ ਦਿੱਤੀ, ਆਸ਼ੀਰਵਾਦ ਦਿੱਤਾ। ਇਸੇ ਤਰ੍ਹਾਂ ਹੀ ਹੁਣ ਲੁਧਿਆਣਾ ਜਿਹੜੀ ਬਾਈ ਇਲੈਕਸ਼ਨ ਹੋਈ ਆ, ਇਹਦੇ ਵਿੱਚ ਵੀ ਸਾਨੂੰ ਪੂਰਾ ਆਸ ਆ, ਯਕੀਨ ਆ ਕਿ ਸੰਜੀਵ ਅਰੋੜਾ ਜੀ, ਇੱਕ ਮੈਂ ਕਹੂੰਗਾ ਕਿ ਉਹਨਾਂ ਦਾ ਕੋਈ ਕੰਪੀਟੀਸ਼ਨ ਹੈ ਨਹੀਂ ਕੋਈ ਵੀ ਉੱਥੇ ਲੁਧਿਆਣੇ ਵੈਸਟ ਵਿੱਚ। ਇੱਕ ਵੱਡੀ ਲੀਡ ਨਾਲ ਜਿੱਤਣਗੇ ਤੇ ਵਿਧਾਨ ਸਭਾ ਪਹੁੰਚਣਗੇ। ਤੇ ਜਿੱਦਾਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹਨਾਂ ਨੂੰ ਆਪਾਂ ਕੈਬਨਿਟ ਚ ਲਵਾਂਗੇ, ਤੇ ਉਹ ਵੀ ਬਹੁਤ ਜਲਦ ਆਪਾਂ ਉਹਨਾਂ ਨੂੰ ਸਰਕਾਰ ਲੈਣ ਜਾ ਰਹੀ ਹੈ ਜੀ।
ਕੈਬਨਿਟ ਮਿਨਿਸਟਰ ਪੱਕਾ ਹੋਣਗੇ ਜੀ?
ਜੀ ਜੀ, ਅਰਵਿੰਦ ਜੀ ਨੇ ਕਹਿ ਤਾ ਤੇ ਹੁਣ ਤੋਂ ਉੱਪਰ ਤਾਂ ਹੈ ਹੀ ਨਹੀਂ ਕੋਈ ਵੀ। ਜੇ ਹਾਈ ਕਮਾਂਡ ਨੇ, ਬੌਸ ਨੇ ਸਾਡੇ ਨੇ ਕਹਿ ਤਾ ਕਿ ਉਹ ਕੈਬਨਿਟ ਹੋਣਗੇ ਤੇ ਕੈਬਨਿਟ 'ਚ ਹੀ ਹੋਣਗੇ ਜੀ। ਧੰਨਵਾਦ ਜੀ।
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਸਾਡੇ ਅੱਜ ਦੇ ਮੁੱਖ ਮਹਿਮਾਨ ਵਜੋਂ ਇੱਥੇ ਨੀਂਹ ਪੱਥਰ ਰੱਖੇ ਗਏ ਡਾਕਟਰ ਰਵਜੋਤ ਸਿੰਘ ਜੀ ਦਾ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਪੀਣ ਵਾਲਾ ਜਿਹੜਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਔਰ ਉਸੇ ਲੜੀ ਦੇ ਤਹਿਤ ਅੱਜ ਮੁੱਦਕੀ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੈ, ਉਹਨੂੰ ਸਾਫ਼ ਸੁਥਰਾ ਕਰਕੇ ਉਹਨੂੰ ਪੀਣ ਯੋਗ ਬਣਾ ਕੇ ਘਰ ਘਰ ਪਹੁੰਚਾਉਣ ਵਾਸਤੇ ਜਿਹੜਾ ਪ੍ਰੋਜੈਕਟ ਹੈ ਉਹਦਾ ਨੀਂਹ ਪੱਥਰ ਰੱਖਿਆ ਗਿਆ। ਕਰੀਬ 35 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ, ਜਿਹਦੇ ਪਹਿਲੇ ਜਿਹੜਾ ਹਿੱਸੇ ਦੇ ਵਿੱਚ, ਫਸਟ ਸ਼ਡਿਊਲ ਦੇ ਵਿੱਚ ਅੱਜ ਜਿਹੜੀ ਪਾਈਪਲਾਈਨਾਂ ਵਿਛਣੀਆਂ ਸੀ, ਵਿਛਾਉਣ ਦਾ ਜਿਹੜਾ ਕੰਮ ਹੈ ਉਹਦਾ ਨੀਂਹ ਪੱਥਰ ਰੱਖਿਆ ਗਿਆ ਕਰੀਬ 14 ਕਰੋੜ 27 ਲੱਖ ਰੁਪਏ ਦਾ। ਔਰ ਦੂਜਾ ਜਿਹੜਾ ਇਹਦਾ ਸ਼ਡਿਊਲ ਹੈ ਉਹਦਾ ਨੀਂਹ ਪੱਥਰ ਅਸੀਂ ਅਗਲੇ ਮਹੀਨੇ ਰੱਖਾਂਗੇ, ਉਹ ਕਰੀਬ 20 ਕਰੋੜ ਰੁਪਏ ਦਾ ਹੋਵੇਗਾ। ਔਰ ਮੁੱਦਕੀ ਦੇ ਵਿੱਚ 2400 ਤੋਂ ਜ਼ਿਆਦਾ ਜਿਹੜੀਆਂ, 2400 ਦੇ ਕਰੀਬ ਫੈਮਿਲੀਜ਼ ਹੈਗੀਆਂ ਨੇ, ਪਰਿਵਾਰ ਰਹਿੰਦੇ ਨੇ, ਇਹ ਮੁੱਦਕੀ ਦੇ ਵਿੱਚ 2400 ਘਰਾਂ ਦੇ ਵਿੱਚ ਉਹ ਪਾਣੀ ਪਹੁੰਚੇਗਾ ਔਰ ਕਰੀਬ 15 ਤੋਂ 16 ਮਹੀਨਿਆਂ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਹੈਗਾ ਇਹ ਤਿਆਰ ਹੋ ਜਾਏਗਾ।
ਵਧੀਆ ਕਹਿੰਦੇ ਜੀ, ਮੁੱਦਕੀ ਦੇ ਵਿੱਚ ਨਰਕ ਸੀਗਾ, ਜਿਹੜਾ ਨਰਕ ਆ, ਇਹਨੂੰ ਮੁੱਦਕੀ ਨੂੰ ਸਵਰਗ ਬਣਾ ਰਹੇ ਆ ਪਾਈਪਾਂ ਪਾ ਕੇ। ਜਿਹੜੀ ਅੰਡਰਗਰਾਉਂਡ ਪਾਈਪ ਪੈ ਜਾਣੀ ਆ, ਪਾਣੀ ਆ ਜਿਹੜਾ ਸਾਡਾ ਸੀਵਰੇਜ ਆ, ਉਹ ਪਾਸੇ ਜਾਣਾ। ਅੱਗੇ ਗਲੀਆਂ 'ਚੋਂ ਮੁਸ਼ਕ ਮਾਰਦਾ ਸੀਗਾ, ਹੁਣ ਉਹ ਮੁਸ਼ਕ ਨਹੀਂ ਮਾਰੂਗਾ, ਸਾਡਾ ਪਾਈਪਾਂ ਰਾਹੀਂ ਪਾਣੀ ਜਾਊਗਾ। ਦੂਜਾ
ਬਚਪਨ ਤੋਂ ਹੀ ਅਸੀਂ ਔਖੇ ਹੁੰਦੇ ਰਹੇ ਮੋਟਰਾਂ ਚਲਾਉਣ ਤੋਂ, ਹੁਣ ਇੰਨੇ ਕੁ ਸੌਖੇ ਆ, ਮਾਨ ਸਰਕਾਰ ਦਾ ਦੇਣ ਨਹੀਂ ਦੇ ਸਕਦੇ ਗੇ। ਅਕਾਲੀ ਸਰਕਾਰ ਕਹਿੰਦੇ ਕੋਲਾ ਕਿੱਥੋਂ ਲਿਆਉਣਗੇ, ਬਿਜਲੀ ਕਿਵੇਂ ਚਲਾਉਣਗੇ? ਅਸੀਂ ਤਾਂ ਹੁਣ ਮੋਟਰਾਂ ਬੰਦ ਕਰਕੇ ਹੁਣ ਪਾਣੀ ਵਾਧੂ ਸਾਰੇ ਦੇ ਖੜਾ ਰਹਿੰਦਾ। ਇਹ ਸਰਕਾਰ ਬਹੁਤ ਵਧੀਆ। ਸਾਰੇ ਜਿਹੜੇ ਆ ਰਜਿਸਟਰੀਆਂ ਦੇਣੇ ਹੁੰਦੀਆਂ, ਅੱਗੇ ਜਦੋਂ ਹਨੇਰਾ ਹੋ ਜਾਂਦਾ ਕਹਿੰਦੇ ਕੰਪਿਊਟਰ ਸਲੋ ਹੋ ਗਿਆ ਤੇ ਕੱਲ੍ਹ ਨੂੰ ਫੇਰ ਆ ਜਾਣ ਰਜਿਸਟਰੀਆਂ। ਮੈਂ ਨੰਬਰਦਾਰ ਆ ਤੇ ਸਾਰੀ ਉਮਰ ਇਹ ਧੱਕੇ ਖਾਂਦੇ ਰਹੇ, ਹੁਣ ਤਾਂ ਐਸ਼ ਕਰਦੇ, ਦਿਨੇ ਰਜਿਸਟਰੀਆਂ ਹੁੰਦੀਆਂ, ਅਸੀਂ ਬਾਗੋ ਬਾਗ ਆ, ਵਧੀਆ ਕੰਮ ਆ। ਦੂਜੀ ਬੇਨਤੀ ਆ, ਜਿਹੜੇ ਆ ਬਿਜਲੀ ਵਾਲੇ ਆ ਨਾ ਮੁਲਾਜ਼ਮ, ਜਿਵੇਂ ਤਹਿਸੀਲਦਾਰ ਕਹਿੰਦਾ ਦੂਰ ਨੇੜੇ ਸਿੱਟੇ ਨਾ, ਇਸੇ ਤਰ੍ਹਾਂ ਇਹ ਵੀ ਸਿੱਟੇ ਜਾਣ। ਬਹੁਤ ਲੋਕਾਂ ਦੇ ਸਾਡੇ ਫੀਡਰ ਡਰੇਨ ਸਿਸਟਮ ਦੇ ਸਾਰੇ ਨਜਾਇਜ਼ ਕਨੈਕਸ਼ਨ ਲਵਾਏ ਆ।
ਐਮਐਲਏ ਸਾਹਿਬ ਦਾ ਕੀ ਕਹੋਗੇ, ਐਮਐਲਏ ਸਾਹਿਬ?
ਐਮਐਲਏ ਸਾਹਿਬ ਅਸੀਂ ਦੇਣ ਨਹੀਂ ਦੇ ਸਕਦੇ, ਨਾ ਐਮਐਲਏ ਸਾਹਿਬ ਦਾ, ਦਹੀਆ ਸਾਹਿਬ ਦਾ, ਨਾ ਭਗਵੰਤ ਮਾਨ ਦਾ। ਬਹੁਤ ਵਧੀਆ ਬੰਦੇ ਆ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮੁੱਦਕੀ ਤੋਂ ਮਲਕੀਤ ਸਿੰਘ ਨੰਬਰਦਾਰ ਮੁੱਦਕੀ।